ਆਤਮਾ ਦੇ ਨਾਲ 바이ਗੁਰ ਨਾਲ ਅਕਾਲਪੁਰਖ ਦੇ ਨਾਲ ਜੋੜਿਆ ਜਾਂਦਾ ਨਸ਼ਿਆ ਤੋਂ ਕਰੈਤ ਚੰਗੇ ਸਮਾਜ ਦੀ ਸਿਰਜਣਾ ਦੇ ਇਹ ਚੀਜ਼ਾਂ ਨੇ ਉਥੇ ਜਿਹੜੇ ਨੇ ਬੜੇ-ਬੜੇ ਉਪਰਾਲੇ ਕੀਤੇ ਜਾਂਦੇ ਨੇ ਜਿਵੇਂ ਇਹ ਹਸਪੀਟਲ ਹੈ ਇਹਨਾਂ ਨੇ ਚਲਾ ਰਹੇ ਨੇ ਇਹ ਸੰਸਤਾ ਸਕੂਲ ਚਲਾ ਰਹੇ ਨੇ ਵਿੱਦਿਆ ਗਦਾਰੇ ਬਹੁਤ ਕੁਝ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਜਿਹੜੇ ਛਲਾਗਾ ਯੋਗ ਨੇ ਔਰ ਇਸ ਹਸਪੀਟਲ ਦੇ ਵਿੱਚ OPD ਦੇ ਵਿੱਚ ਮੈਂ ਗੱਲ ਕਰ ਰਿਹਾ ਸੀ 1000 ਤੋਂ ਵੱਧ ਜਿਹੜੇ ਰੋਜ਼ਾਨਾ ਮਰੀਜ਼ ਆਉਂਦੇ ਨੇ ਜਿਹੜਾ ਆਪਣਾ 20 ਰੁਪਏ ਦੀ ਪਰਚੀ ਦੇ ਨਾਲ 2 ਦਿਨ ਦੀ ਦਵਾਈ ਵੀ ਫ੍ਰੀ ਮਿਲਦੀ ਹੈ ਉਹਨਾਂ ਦਾ ਭਾਵੇਂ ਕੋਈ CT scan ਹੋਵੇ ਭਾਵੇਂ ਅਲਟਰਾਸਾਉਂਡ ਹੈ ਭਾਵੇਂ MRI ਹੈ ਭਾਵੇਂ ਹੋਰ ਹਾਰਟ ਦੇ ਟੈਸਟ ਨੇ ਬਹੁਤ ਹੀ ਥੋੜੇ ਜਿਹੇ ਰੇਟਾਂ ਦੇ ਉੱਤੇ ਜਿਹੜਾ ਕਰਦੇ ਨੇ ਮਿਲਦੀ ਲਾਗਤ ਵੀ ਸ਼ਾਇਦ ਪੂਰੀ ਨਾ ਹੁੰਦੀ ਹੋਵੇ ਸੋ ਮੇਰੇ ਨਾਲ ਬਾਬੇ ਜੀ ਲੇਟਰ ਜੀ ਖੜੇ ਆ ਸਾਥੀ ਖੜੇ ਆ ਸੋ ਜਿਹੜੇ ਇਹ ਉਪਰਾਲੇ ਨੇ ਇਹਨਾਂ ਉਪਰਾਲਿਆਂ ਦੇ ਨਾਲ ਜਿੱਤੇ ਸਰਕਾਰ ਦੀ ਵੀ ਮਦਦ ਹੁੰਦੀ ਹੈ ਉਥੇ ਲੁਕਾਈ ਦਾ ਭਲਾ ਨਰ ਸੇਵਾ ਨਾਰਾਇਣ ਸੇਵਾ ਸੋ ਮੈਂ ਇਹਨਾਂ ਦਾ ਇਸ ਛਲਾਗਾ ਯੋਗ ਕਦਮ ਜਿਹੜੇ ਨੇ ਛਲਾਗਾ ਯੋਗ ਕੰਮ ਕਰ ਰਹੇ ਨੇ ਜੋ ਸਮਾਜ ਨੂੰ ਚੰਗੀ ਸੇਧ ਵੀ ਦੇ ਰਹੇ ਨੇ ਧਾਰਮਿਕ ਪ੍ਰੋਗਰਾਮ ਵੀ ਕਰਾਉਂਦੇ ਨੇ ਔਰ ਬਹੁਤ ਸਾਰੇ ਜਿਹੜੇ ਨੇ ਉਪਰਾਲੇ ਕਰਦੇ ਨੇ ਇਹਨਾਂ ਨੂੰ ਬਹੁਤ-ਬਹੁਤ ਜਿਹੜੀ ਮੁਬਾਰਕਬਾ ਦਿਨਾ ਔਰ ਪ੍ਰਮਾਤਮਾ ਕੀ ਅਰਦਾਸ ਕਰਦਾ ਔਰ ਇਹ ਹੋਰ ਇਹੋ ਜਿਹੇ ਵੱਧ ਚੜ ਕੇ ਕੰਮ ਕਰਦੇ ਨੇ ਔਰ ਮੇਰੇ ਵੱਲੋਂ ਜੋ ਸਾਡੀ ਕਾਰਪੋਰੇਸ਼ਨ ਵੱਲੋਂ ਜੋ ਵੀ ਇਹਨਾਂ ਨੂੰ ਕਦੀ ਵੀ ਜ਼ਰੂਰਤ ਪਵੇਗੀ ਸਰੋਤ ਸਹਿਯੋਗ ਦੀ ਅਸੀਂ ਉਸ ਸਹਿਯੋਗ ਕਰਨ ਲਈ ਤਿਆਰ ਆਂ ਔਰ ਅੱਜ ਇਹਨਾਂ ਨੇ ਜਿਹੜਾ ਹੈਗਾ ਅੱਜ ਖੂਨਦਾਨੈਂ ਕੈਂਪ ਲਗਾਇਆ ਜਿੱਥੇ ਕਹਿ ਰਹੇ ਸੀ ਕਿ ਤਕਰੀਬਨ 500 ਯੂਨਟ ਦੇ ਕਰੀਬ ਜਿਹੜਾ ਅੱਜ ਇਹ ਯੂਨਟ ਜਿਹੜੇ ਇਕੱਠੇ ਕੀਤੇ ਜਾਂਦੇ ਨੇ ਸੋ ਬਹੁਤ ਵਧੀਆ ਉਪਰਾਲੇ ਨੇ ਨੁਕਤਾ ਦੀ ਜਿਹੜੀ ਸੇਵਾ ਕਰ ਰਹੇ ਨੇ ਭਲਾਈ ਦੇ ਕੰਮ ਕਰ ਰਹੇ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਔਰ ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਮਹਾਂਪੁਰਖ ਭਾਈ ਸਾਹਿਬ ਭਾਈ ਗੁਰਕਬਾਲ ਸਿੰਘ ਦੀ ਬੀਬੀ ਕੋਲਾ ਜੀ ਵਾਲੇ ਉਹ ਗਾਇਬ ਗਾਇ ਸੰਗਤ ਦੀ ਸੇਵਾ ਵਾਸਤੇ ਪਰਪਕਾਰ ਦੇ ਕਾਰਜਾਂ ਵਾਸਤੇ ਜਾਣੇ ਜਾਂਦੇ ਨੇ ਉਹਨਾਂ ਨੇ 20 ਸਾਲ ਪਹਿਲੇ ਇੱਕੋ ਛਾਤ ਹੇ ਉਸਰ ਖੋਲਣ ਦਾ ਫੁਰਨਾ ਸੀ ਜਿਹੜਾ ਮਰੀਜ਼ ਆਵੇ ਇੱਥੇ ਉਹਨੂੰ ਸਾਰੇ ਇਲਾਜਾਂ ਦੀ ਸਹੂਲਤਾਂ ਮਿਲੇ ਔਰ ਉਹ 21 ਸਾਲ ਤੋਂ ਉਸਤਾਦ ਸੇਵਾ ਕਰ ਰਿਹਾ ਹੈ ਔਰ ਇਹ ਜਿਹੜੀ ਖੂਨਦਾਨ ਦਾ ਕੈਂਪ ਜਿਹੜਾ ਦੂਸਰੀ ਵਾਰੀ ਅੱਜ ਲਗਾਇਆ ਜਾ ਰਿਹਾ ਹੈ ਕਿ ਇੱਕੋ ਇੱਕ ਮਨੋਰਥ ਹੈ ਕਿ ਗੁਰੂ ਨਾਨਕ ਸਾਹਿਬ ਨੇ ਆਪਣੇ ਸਿੱਖਾਂ ਨੂੰ ਇਹ ਫਲਸਫੀ ਦਿੱਤੀ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਏ ਨੇ ਭਾਈ ਕਨਈਆ ਜੀ ਨੂੰ ਜਦੋਂ ਇਹ ਗੱਲ ਕਹੀ ਵੀ ਤੁਸੀਂ ਵੈਰੀਆਂ ਨੂੰ ਵੀ ਪਾਣੀ ਪਿਆਈ ਜਾਂਦੇ ਹੋ ਉਹ ਕਹਿੰਦੇ ਮੈਂ ਤੇ ਮਹਾਰਾਜ ਜੀ ਹਰ ਹਿੱਥ ਤੁਹਾਨੂੰ ਵੇਖਦਾ ਤੇ ਮਹਾਰਾਏ ਪ੍ਰਸੰਨ ਹੋਏ ਵੀ ਬ੍ਰਹਮ ਗਿਆਨ ਤੱਕ ਪਹੁੰਚ ਗਿਆ ਤੇ ਮਹਾਰਾਏ ਨੇ ਮਰਮ ਪੱਟੀ ਦੀ ਡੱਬੀ ਦਿੱਤੀ ਵੀ ਲੈ ਫਿਰ ਭਾਈ ਕਨਈਆ ਅੱਜ ਤੋਂ ਪਾਣੀ ਨਹੀਂ ਪਿਆਣਾ ਕੋਈ ਆਪਣਾ ਹੋਵੇ ਕੋਈ ਵੈਰੀ ਹੋਵੇ ਉਹਦੀ ਮਰਮ ਪੱਟੀ ਵੀ ਕਰਨੀ ਹੈ ਤੁਸੀਂ ਆਪੇ ਅੰਦਾਜ਼ਾ ਲਾਓ ਜਿਹੜੇ ਖੂਨਦਾਨ ਦੇਣਗੇ ਉਹਨਾਂ ਤੇ ਕਲਕੀਆਂ ਵਾਲੇ ਮਾਰੇ ਦੀ ਕਿੰਨੀ ਖੁਸ਼ੀ ਹੋਏਗੀ ਸੋ ਇਹ ਅਸੀਂ ਤਾਂ ਹਜੇ ਹੋਲਡਿੰਗ ਲਾਏ ਸੀ ਮੈਂ ਰਹਾ ਨਾ ਕਿ ਇੰਨੇ ਫੋਨ ਮੈਨੂੰ ਆਏ ਗੁਰਮੁਖਾਂ ਗੁਰਸਿੱਖਾਂ ਦੇ ਭਾਜੀ ਕਦੋਂ ਲਾਣੇ ਹੁਣ ਵੀ ਇੱਕ ਸਰੀਰ ਨੂੰ ਵੇਖ ਕੇ ਆਏ ਆ ਉਹ 69 ਵਾਰੀ ਜਿਹੜਾ ਅੱਜ ਉਹ ਬਲੱਡ ਰੋਟੇਸ਼ਨ ਕਰ ਰਿਹਾ ਗੁਰਮੁਖ ਪਿਆਰਾ ਏ 69 ਵਾਰੀ ਕਹਿੰਦੇ ਮੈਂ ਦੇਨ ਵਾਸਤੇ ਆਇਆ ਹਾਂ ਕਿਉਂਕਿ ਗੁਰਨਾਨਕ ਸਾਹਿਬ ਨੇ ਸਿੱਖਾਂ ਦੇ ਜज्ਬਾ ਭਰੇ ਹੈ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗੇ ਬੈਸਮ ਪਾਈਏ ਉਸੇ ਮਨੋਰਥ ਨੂੰ ਲੈ ਕੇ ਸੰਸਥਾ ਚੱਲ ਰਹੀ ਏ ਅਸੀਂ ਸਾਰੀ ਸੰਗਤ ਦੇ ਧੰਨਵਾਦ ਕਰਦੇ ਹਾਂ ਸਤਕਾਰਯੋਗ ਪਤੀ ਬਾਟੀਆਂ ਜੀ ਦਾ ਮੇਰ ਸਾਹਿਬ ਜੋ ਅੱਜ ਦਰਸ਼ਨ ਦਿੱਤੇ ਨੇ ਉਹਨਾਂ ਦਾ ਵੀ ਵਿਸ਼ੇਸ਼ ਜੀ ਆਇਆਂ ਨੂੰ ਆਖਦੇ ਹਾਂ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ